ਹਾਂ, ਬਹੁਤ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਦਿਨ ਹੈਗਾ ਅੱਜ ਵੀਰਵਾਰ, ਤਰੀਕ ਸ਼ਾਇਦ ਪੰਜ ਹੋ ਗਈ ਅੱਜ, ਪੰਜ ਸਤੰਬਰ। ਟਾਈਮ ਹੋ ਗਿਆ ਇੱਥੇ ਪੌਣੇ ਕੁ ਤਿੰਨ ਹੋ ਗਏ।
ਆ ਕਿਹਨੇ ਤੇਰਾ
ਮੈਂ ਲਾਹੁਣ ਆਈ ਸੀਗੀ ਕੱਪੜੇ, ਲਾਹੁੰਦੀ ਸੀ ਕੱਪੜੇ, ਸੁੱਕਣੇ ਪਾਏ ਪਏ ਧੋ ਕੇ ਮੇਰੇ ਸਾਰੇ। ਅੱਜ ਪਹਿਲਾਂ ਲਾਹੇ ਨਹੀਂ ਹੈਗੇ, ਬਸ ਅੱਜ ਮੌਸਮ ਹੀ ਹੈ, ਜਮੀ ਧੁੱਪ ਨਹੀਂ ਹੈਗੀ ਅੱਜ, ਬਿਲਕੁਲ ਵੀ ਧੁੱਪ ਨਹੀਂ ਨਿਕਲੀ ਤੇ ਐਂ ਮੌਸਮ ਹੈਗਾ ਹੁਣ ਠੰਡਾ ਜਿਹਾ ਵੀ ਹੈਗਾ, ਸੋਹਣਾ ਸੋਹਣਾ ਜਿਹਾ। ਪਹਿਲਾਂ ਹਵਾ ਵੀ ਚੱਲਦੀ ਸੀ, ਹੁਣ ਬਾ ਹਵਾ ਜੀ ਤਾਂ ਰੁਕ ਗਈ। ਐ ਜੇ ਮੌਸਮ ਹੈਗਾ ਅੱਜ ਮੱਧਮ ਜਿਹਾ, ਸੂਰਜ ਨਹੀਂ ਹੈਗਾ ਕਿਤੇ ਵੀ ਦਿਖਾਈ ਨਹੀਂ ਦਿੰਦਾ ਸੂਰਜ, ਬੱਦਲਵਾਈ ਜੀ ਬਸ ਐਂ ਠੰਡਾ ਗਾ ਮੌਸਮ ਵਧੀਆ। ਚਾਹ ਪੀ ਕੇ ਹਟੇ ਸੀਗੇ ਦੁਪਹਿਰ ਵਾਲੀ। ਇੱਧਰ ਰੂਬੀ ਪਈ ਹੈਗੀ ਸੁੱਤੀ, ਸੁੱਤੀ ਰਹਿੰਦੀ ਆ ਸਾਰਾ ਦਿਨ ਇਹ। ਰਾਤ ਨੂੰ ਨਹੀਂ ਜਮੀ ਬਿਲਕੁਲ ਵੀ ਸੌਂਦੀ ਇਹ, ਰਾਖੀ ਰੱਖਦੀ ਹੈ ਰਾਤ ਨੂੰ ਤਾਂ ਵਿਚਾਰੀ, ਪੱਤਾ ਨਹੀਂ ਖੜਕਣ ਦਿੰਦੀ, ਭੌਂਕਦੀ ਹੈਗੀ ਪੂਰਾ। ਮੈਂ ਇੱਥੇ ਨਾ ਇੱਧਰ ਕੱਪੜੇ ਲਾਹੁਣ ਆਈ ਸੀਗੀ ਸੁੱਕੇ ਹੋਏ, ਧੁੱਪ ਧੱਪ ਹੈ ਨਹੀਂ ਸੀ, ਮੈਂ ਇੱਥੇ ਪੌੜੀਆਂ 'ਚ ਹੀ ਬਹਿ ਗਈ, ਮੈਨੂੰ ਵਧੀਆ ਜਿਹਾ ਲੱਗਿਆ। ਹੋ ਗਿਆ ਆਪਣਾ ਕੱਖਾਂ ਦਾ ਟਾਈਮ, ਸੰਨੀ ਦਾ ਰੇਹੜੀ ਰਲਾਈ ਜਾਂਦਾ ਸੀਗਾ ਸੰਨੀ। ਮੈਨੂੰ ਐ ਚੱਲ ਮੈਂ ਕੱਪੜੇ ਲਾਹ ਲਾਂ ਪਹਿਲਾਂ, ਫਿਰ ਇਹਨਾਂ ਨੂੰ ਆਟਾ ਊਟਾ ਫੜਾਉਂਗੀ, ਮੱਝਾਂ ਨੂੰ ਲਾਵਾਂਗੇ, ਮੱਝਾਂ ਬੰਨਾਂਗੇ। ਅੱਜ ਫਰਸ਼ ਧੋਤਾ ਸੀਗਾ ਸੀ ਮੈਂ ਸਵੇਰੇ, ਅੱਜ ਸਵੇਰੇ ਮੱਝਾਂ ਨਵਾਤੀਆਂ ਸੀ ਅਸੀਂ, ਟੂਟੀ ਦਾ ਪਾਣੀ ਸੁਨੇਹਾ ਆ ਗਈ ਸੀ ਅੱਜ ਪਹਿਲਾਂ ਟੂਟੀ ਨਵਾ ਹੀ ਦਿੱਤੀਆਂ ਸੀਗੀਆਂ। ਫਿਰ ਜਦੋਂ ਮੱਝਾਂ ਨਵਾਉਂਦੇ ਫਿਰ ਫਰਸ਼ ਵੀ ਧੋਤਾ ਜਾਂਦਾ ਗਾ। ਥੋੜ੍ਹਾ ਜਿਹਾ ਪਾਣੀ ਨਾ ਜਿੱਥੇ ਨੀਵਾਂ ਨੀ ਜਿਹਾ ਹੋਇਆ ਹੋਇਆ ਫਰਸ਼, ਇੱਥੇ ਮਾਂਜਾ ਦੁਬਾਰੇ ਮਾਰਨਾ ਪੈਂਦਾ। ਹੁਣ ਮਾਰਦੀ ਹਾਂ ਮਾੜਾ ਜਿਹਾ ਮੈਂ, ਇਕੱਠਾ ਜਿਹਾ ਹੋ ਕੇ ਜਿੱਥੇ ਟੋਏ ਜਿਹੇ ਹੁੰਦੇ ਨੇ ਉੱਥੇ ਖੜ੍ਹ ਜਾਂਦਾ ਗਾ। ਉਦੋਂ ਸਾਰਾ ਕੱਢਤਾ ਸੀ ਮੈਂ ਪਾਣੀ। ਫੌੜਾ ਰਹਿ ਗਿਆ ਸੀ ਮੇਰਾ ਧੋਣ ਵਾਲਾ, ਮੈਂ ਫੌੜਾ ਧੋਣੀ ਹੁੰਦੀ ਜਦੋਂ ਫਰਸ਼ ਧੋਵਾਂ, ਟੂਟੀ ਵਗ ਗਈ ਸੀਗੀ। ਇੱਧਰ ਚਲੋ ਜੀ, ਸੋਹਣਾ ਸੋਹਣਾ ਜਦੋਂ ਐਂ ਜੇ ਹੁੰਦਾ ਨਾ ਫਰਸ਼ ਧੋਤਾ ਹੁੰਦਾ, ਉਹ ਤਾਂ ਪਸ਼ੂ ਬੰਨਣ ਨੂੰ ਜੀ ਨਹੀਂ ਕਰਦਾ। ਐ ਲੱਗੂ ਭਾਵੇਂ ਮੰਜਾ ਡਾਹ ਕੇ ਆ ਬਹਿ ਜਾਈਏ। ਪੱਖੇ ਪੱਖੇ ਆਪਣੇ ਲੱਗੇ ਹੋਏ ਨੇਗੇ ਉੱਪਰ ਦੋ ਮੱਝਾਂ ਨੇ। ਗੋਹਾ ਜਿਹਾ ਕਰਕੇ ਵੱਢ ਵੱਢ ਕੇ ਜੇ ਫਿਰ ਖਰਾਬ ਕਰ ਦਿੰਦੀਆਂ ਮੱਝਾਂ ਫਰਸ਼। ਲਓ ਜੀ, ਹੁਣ ਮੈਂ ਕੱਪੜੇ ਲਾਹ ਲਾਂ ਪਹਿਲਾਂ, ਕੱਪੜੇ ਲਾਹੁਣ ਆਈ ਸੀ, ਪੌੜੀਆਂ 'ਚ ਬਹਿ ਗਈ ਫੋਨ ਲੈ ਕੇ। ਭਾਂਡੇ ਵੀ ਚੱਕਦੇ ਜਦੋਂ ਆਪਾਂ ਚਾਹ ਪੀ ਕੇ ਹਨ ਭਾਂਡੇ ਧਰ ਦਿੰਦੇ ਹਾਂ, ਮੱਖੀਆਂ ਜਿਹੀਆਂ ਆ ਜਾਂਦੀਆਂ ਨੇ ਨਾਲ ਦੀ ਨਾਲ।
ਪਹਿਲਾਂ ਮੱਝਾਂ ਨੂੰ ਆਟਾ ਲਵਾ ਦਈਏ, ਮੱਝਾਂ ਬੰਨ੍ਹ ਦਈਏ, ਫਿਰ ਚਾਹ ਵਾਲੇ ਭਾਂਡੇ ਮਾਂਜਾਂਗੇ। ਅੱਜ ਤਾਂ ਸੋਹਣਾ ਸੋਹਣਾ ਮੌਸਮ ਹੈਗਾ, ਵਧੀਆ ਜੀ ਲੱਗਦਾ ਠੰਡੇ ਜਿਹੇ ਮੌਸਮ 'ਚ। ਜਦੋਂ ਪੈਂਦੇ ਆ ਨੀਂਦ ਵੀ ਨਹੀਂ ਆਉਂਦੀ ਹੈਗੀ। ਗਰਮੀ 'ਚ ਤਾਂ ਆਪਾਂ ਪੱਖੇ ਹੇਠਾਂ ਪੈ ਜਾਂਦੇ। ਅੱਜ ਤਾਂ ਮੈਂ ਪੈ ਤਾਂ ਗਈ ਪਰ ਅੱਖ ਨਹੀਂ ਲੱਗੀ ਜਮੀ। ਕੁਛ ਅੱਜ ਜੋਤ ਘਰੇ ਸੀਗਾ, ਸਕੂਲ ਨਹੀਂ ਗਿਆ, ਬਸ ਉਹ ਬੋਲੀ ਜੇ ਗਿਆ ਕੋਲ, ਟਿਕ ਨਹੀਂ ਦਿੱਤਾ। ਕੁਛ ਠੰਡਾ ਜਿਹਾ ਮੌਸਮ ਸੀਗਾ, ਨੀਂਦ ਜੀ ਨਹੀਂ ਆਈ ਹੈਗੀ। ਅੱਗੇ ਤਾਂ ਘੰਟਾ ਡੇਢ ਘੰਟਾ ਪੈ ਜਾਂਦੀ ਹੁੰਦੀ ਹੈਗੀ ਮੈਂ। ਬਸ ਐਂ ਜੇ ਹੁੰਦਾ ਨਾ, ਥਕਾਵਟ ਜੀ ਠੀਕ ਹੋ ਜਾਂਦੀ ਹੈਗੀ ਪੈ ਕੇ। ਜੇ ਆਪਾਂ ਪੈ ਜਾਈਏ ਦੋ ਘੰਟੇ, ਸ਼ਾਮ ਦੇ ਕੰਮ ਵਧੀਆ ਸੌਖੇ ਜਿਹੇ ਹੋ ਜਾਂਦੇ ਫਿਰ। ਲੈ ਪਾ ਲਿਆ ਆਟਾ ਤਾਂ ਮੈਂ, ਕੱਢਣੇ ਚੋਂ ਕੱਖ ਹਜੇ। ਮੈਂ ਕਿਹਾ ਚੱਲ ਜਿੰਨਾ ਚਿਰ ਪੱਖੇ ਨਹੀਂ ਲਾਉਂਦੇ ਹੈਗੇ ਉਨਾ ਚਿਰ ਉਨੀ ਕੁ ਵੀਡੀਓ ਮੈਂ ਬਣਾ ਲਾਂ ਇੱਥੇ। ਜਦੋਂ ਇਹ ਪੱਖੇ ਛੱਡ ਦਿੰਦੇ ਆ ਨਾ, ਜਿਹੜਾ ਕੂਲਰ ਦੀ ਕਿੱਟ ਜਿਹੀ ਲਾਈ ਸੀ ਉਹਦੀ ਬਾਹਲੀ ਆਵਾਜ਼ ਹੈਗੀ, ਉਹ ਕਿੱਟ ਜਿਹੀ ਬਾਹਲੀ ਆਵਾਜ਼ ਕਰਦੀ ਹੈਗੀ, ਫਿਰ ਵੀਡੀਓ 'ਚ ਕੁਛ ਸਮਝ ਨਹੀਂ ਆਉਂਦਾ ਹੈਗਾ, ਜਦੋਂ ਆਪਾਂ ਬੋਲਦੇ ਸੁਣਦਾ ਨਹੀਂ ਹੈਗਾ। ਪਾਵਾਂ ਆਟਾ। ਅਸੀਂ ਕੱਖ ਸਾਰੇ ਬਸ ਇਕੱਠੇ ਰਲਾ ਦਿੰਦੇ ਹੁੰਦੇ ਹੈਗੇ। ਚਾਰ ਨੂੰ ਵਾਢਾ ਆਪਾਂ ਲਾ ਲਿਆ, ਹਫ਼ਤਾ ਹੋ ਗਿਆ ਚਾਰ ਨੂੰ ਵਾਢਾ ਲਾਏ ਨੂੰ, ਹਫ਼ਤਾ ਹੋ ਗਿਆ ਕਿ ਸੱਤ ਕੁ ਦਿਨ ਹੋ ਗਏ। ਅਠਾਈ ਉਨੱਤੀ ਤਰੀਕ ਨੂੰ ਲਾਇਆ ਸੀ ਨਾ, ਅਠਾਈ ਨੂੰ ਚਾਰ ਅਸੀਂ ਪਾਇਆ ਸੀਗਾ ਪਿਛਲੇ ਮਹੀਨੇ ਦੀ ਨੂੰ, ਅਗਸਤ ਨੂੰ, ਇਹਨੂੰ ਜੁਲਾਈ ਨੂੰ, ਅਠਾਈ ਅਗਸਤ ਨੂੰ ਹੀ ਅਸੀਂ ਵਾਢਾ ਲਾ ਲਿਆ ਇੱਕ ਮਹੀਨੇ ਤੋਂ।
ਦਸ ਕੁ ਦਿਨ ਹੋ ਗਏ, ਦਸ।
ਚਾਰ ਬਹੁਤ ਸੋਹਣਾ ਬਣਿਆ ਗਾ ਐਤਕੀ। ਕੱਖ ਅਸੀਂ ਬਸ ਨਾ ਵੀ ਖਲ ਪਾ ਕੇ ਸੰਨੀ ਰਲਾ ਕੇ ਵਿੱਚ ਹੀ ਚਾਰ ਰਲਾ ਦਿੰਦੇ ਹੁੰਦੇ ਹੈਗੇ, ਸਾਰੇ ਇਕੱਠੇ ਹੀ ਰਲਾ ਦਿੰਦੇ ਹੁੰਦੇ ਆ। ਇੱਧਰ ਮੱਝ ਦੇ ਕੱ- ਅੱਡ ਕੱਢ ਦਿੰਦੇ ਆ, ਫਿਰ ਮੱਝ ਕੰਨੀ ਕਰਨ ਵਾਲੇ, ਅਤੇ ਇੱਧਰ ਝੋਟੀਆਂ ਦੇ ਅੱਡ ਕੱਢ ਦਿੰਦੇ ਹੁੰਦੇ ਜਿਹੜੇ, ਉਹਨਾਂ ਨੂੰ ਫੇਰ ਬਾਅਦ 'ਚ ਪਾਵਾਂਗੇ, ਇੱਕ ਵਾਰੀ ਤੇ ਆਟਾ ਲਾ ਦਿੰਦੇ ਹੁੰਦੇ ਆ। ਹੁਣ ਬੰਨਾਂਗੇ ਆਪਾਂ ਮੱਝਾਂ। ਭਾਵੇਂ ਕਿੰਨਾ ਹੀ ਹੈਗਾ ਚਾਰ, ਸਾਨੂੰ ਆਟਾ ਲਾਏ ਬਿਨਾਂ ਨਹੀਂ ਸਰਦਾ ਹੈਗਾ, ਦਾਣਾ ਜਿਹਾ ਲਾਉਂਦੇ ਹੁੰਦੇ ਆ, ਫਿਰ ਪਸ਼ੂ ਵਧੀਆ ਖਾ ਲੈਂਦਾ ਹੈਗਾ। ਪਤਾ ਨਹੀਂ ਕੀ ਆਦਤ ਬਣੀ ਹੋਈ ਹੈਗੀ ਮੱਝਾਂ ਨੂੰ। ਲੋ ਵਿੱਚ ਲੋਕ ਕਹਿੰਦੇ ਨੇ ਸਾਡੇ ਚਾਰ ਅਸੀਂ ਆਟਾ ਦਾਣਾ ਨਹੀਂ ਲਾਉਂਦੇ, ਅਸੀਂ ਤਾਂ ਜੀ ਲਾਉਂਦੇ ਆਗੇ। ਲਾਲਚੀ ਨਾਲ ਪਸ਼ੂ ਖਾ ਲੈਂਦਾ, ਗਿੱਝੀਆਂ ਹੋਈਆਂ ਨੇ, ਖਾਂਦੀਆਂ ਨਹੀਂ ਹੈਗੀਆਂ ਬਿਨਾਂ ਆਟੇ ਤੋਂ। ਜ਼ਿਆਦਾ ਨਹੀਂ ਲਾਉਂਦੇ ਵੀ ਹੁਣ, ਪਹਿਲਾਂ ਨਾ ਘਟਾ ਤਾ ਵੀ ਜਦੋਂ ਚਾਰ ਨੂੰ ਵਾਢਾ ਲਾਇਆ ਗਾ, ਪਹਿਲਾਂ ਵੱਧ ਲੱਗਦਾ ਸੀਗਾ। ਪਹਿਲਾਂ ਤਾਂ ਉਹਦੀ ਗੱਟਾ ਮੁੱਕ ਜਾਂਦਾ ਸੀ, ਦੋ ਪਿਹਾਉਣੇ ਪੈਂਦੇ ਸੀ ਇਕੱਠੇ, ਫੇਰ ਦਸ ਦਿਨ ਨਿਕਲਦੇ ਸੀਗੇ। ਛੱਡਦੇ ਆ ਪੱਖੇ?
ਛੱਡ ਲਿਆ।
ਛੱਡਿਆ, ਬੰਨ ਦੂੰ ਮੈਂ ਆ ਬੱਠਾ ਜਾ ਉਰਾਂ ਕੜੀ।
ਆਹਾ।
ਚੱਲ ਮੈਂ ਕੜੀ ਦਿੰਨੀ।
ਅੱਜ ਨਾ ਕੂੜਾ ਜਿਹਾ ਸੀ ਮੈਥੋਂ ਥੋੜ੍ਹਾ ਜਿਹਾ ਸਵੇਰੇ ਰਹਿ ਗਿਆ ਸਿੱਟਣ ਵਾਲਾ, ਸ਼ਾਮ ਵਾਲੇ ਗੋਹੇ 'ਚ ਪਾ ਕੇ ਸਿੱਟ ਕੇ ਮੁੜ ਕੇ ਜਦੋਂ ਕੰਮ ਜੇ ਕਰ ਲੈਂਦੇ ਆ ਸਾਰੇ ਨਾ, ਫਿਰ ਘੋਲ ਹੋ ਜਾਂਦੀ ਮੁੜ ਕੇ ਵੀ ਕੀ ਸਿੱਟਣ ਜਾਊਂ। ਚੱਲ ਸਵੇਰੇ ਪਤਾ ਨਹੀਂ ਕੀ ਕੰਮ ਦੀ ਕਾਹਲ ਜਿਹੀ ਸੀ, ਮੈਂ ਪਾ ਕੇ ਰੱਖਤਾ। ਇਹ ਅਸੀਂ ਜਿਹੜਾ ਪੁਰਾਣਾ ਕੂਲਰ ਸੀ ਉਹਦੀ ਖੁਰਲੀ ਬਣਾਈ ਹੈ ਕੱਟੇ ਦੀ। ਪਹਿਲਾਂ ਬੱਠਲ 'ਚ ਧਰਦੇ ਹੁੰਦੇ ਸੀ ਕੱਖ ਉਹਨੂੰ। ਉਹ ਖੁਰਲੀ ਉੱਚੀ ਹੈਗੀ, ਅਸੀਂ ਬੰਨ੍ਹ ਕੇ ਦੇਖਿਆ ਇੱਕ ਦਿਨ, ਉਹਦਾ ਮੂੰਹ ਨਹੀਂ ਜਾਂਦਾ ਵਿਚਾਰਾ, ਮਾੜੂ ਜਿਹਾ ਕੱਟਾ ਹੈਗਾ ਸਾਡਾ। ਮੈਂ ਉਹਦੇ ਦੋ ਪੈਰਾਂ ਥੱਲੇ, ਦੋ ਥੱਲੇ ਮੂਹਰਲੀ ਆਹ ਇੱਟਾਂ ਵੀ ਧਰੀਆਂ, ਫਿਰ ਇੱਟਾਂ ਤੋਂ ਡਰ ਗਿਆ ਮੇਰੇ ਪੈਰ ਕਾਹਤੋਂ ਧਰਾਈ ਜਾਂਦੀ ਹੈਗੀ। ਇਹ ਨਾ ਅਸੀਂ ਕੂਲਰ ਉੱਪਰੋਂ ਸਾਰਾ ਬਸ ਵੇਚਤਾ ਕਬਾੜ ਵਾਲੇ ਨੂੰ। ਇਹਦੀ ਪੀੜ੍ਹੀ ਦੇ ਉੱਤੇ ਇਹ ਐਵੇਂ ਰੱਖਿਆ ਹੋਇਆ ਹੈਗਾ। ਉੱਪਰੋਂ ਉੱਪਰੋਂ ਕੂਲਰ ਅਸੀਂ ਕੱਟ ਲਿਆ। ਨਟ ਖੁੱਲ੍ਹ ਗਏ ਸੀ ਇੱਕ ਦੋ ਤਾਂ, ਨਟਾਂ ਨੂੰ ਜਰ ਲੱਗੀ ਪਈ ਸੀ, ਬਾਕੀ ਫਿਰ ਅਸੀਂ ਲੋਹਾ ਵੱਢਣੀ ਨਾਲ ਵੱਢ ਲਿਆ, ਮੋੜਤਾ ਸਾਰਾ ਜਿੱਥੋਂ ਜਿੱਥੋਂ ਤਿੱਖਾ ਜਿਹਾ ਸੀ ਜ਼ਿਆਦੇ ਵੱਜਣ ਤੋਂ। ਵਧੀਆ ਖਾ ਲੈਂਦਾ ਹੁਣ ਇਹ 'ਚ। ਅੱਗੇ ਨਹੀਂ ਨਾ ਜਦੋਂ ਬੱਠਲ 'ਚ ਕੱਖ ਧਰ ਦਿੰਦੇ ਸੀ ਉਹਨੂੰ, ਬੱਠਲ 'ਚ ਕੱਖ ਧਰ ਦਿੰਦੇ ਸੀਗੇ, ਡੋਲ ਦਿੰਦਾ ਸੀਗਾ ਪੈਰ ਧਰ ਕੇ ਵਿੱਚ। ਜਦੋਂ ਮੈਂ ਧਾਰ ਚੋਣ ਵੇਲੇ ਉਹਨੂੰ ਛੱਡਦੀ, ਕਾਹਲ ਕਰਦਾ ਦੁੱਧ ਚੁੰਘਣ ਦੀ, ਪੈਰ ਧਰ ਕੇ ਸਾਰੇ ਕੱਖ ਡੋਲ ਦਿੰਦਾ ਸੀ। ਸੱਚ ਮੈਂ ਪੱਖੇ ਲਾਵਾਂ, ਬਹਿ ਗਈ ਮੈਂ ਤਾਂ। ਚੱਲ ਪਏ ਆਪਣੇ ਪੱਖੇ। ਪਹਿਲਾਂ ਭੁੱਲ ਗਈ ਜਿਹੜਾ ਮਾੜਾ ਮਾੜਾ ਪਾਣੀ ਜਿਹਾ ਖੜਾ ਸੀਗਾ, ਆਟਾ ਪਾ ਕੇ ਦੇਣ ਲੱਗ ਗਈ, ਵੀਡੀਓ ਬਣਾਉਣ ਲੱਗ ਗਈ। ਵੀਡੀਓ ਬਣਾਉਣ ਵਾਸਤੇ ਵੀ ਬਹੁਤ ਕੁਛ ਕਰਨਾ ਪੈਂਦਾ ਹੈਗਾ। ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਜਦੋਂ ਆਪਾਂ ਵੀਡੀਓ ਬਣਾਉਣ ਨੂੰ ਕੈਮਰਾ ਚੱਕਦੇ ਆ ਨਾ, ਬਹੁਤ ਕੁਛ ਕਰਨਾ ਪੈਂਦਾ ਹੈਗਾ। ਲਓ ਜੀ, ਬੰਨ੍ਹ ਲਈ ਆਪਾਂ ਮੱਝਾਂ ਤਿੰਨੇ ਆਪਣੀਆਂ। ਹੁਣ ਕਰ ਦੇਣਗੀਆਂ ਗੋਹਾ ਗੂਹਾ ਸੋਹਣੇ ਸੋਹਣੇ ਫਰਸ਼ ਦੇ। ਘੰਟਾ ਕੁ ਤਾਂ ਨਹੀਂ ਕਰਦੀਆਂ, ਪਾਣੀ ਪੂਣੀ ਪੀਣਗੀਆਂ ਜਦੋਂ ਤੱਕ, ਫਿਰ ਕੱਖਾਂ ਤੇ ਝੁੱਟੀ ਲਾਉਣਗੀਆਂ। ਹੁਣ ਮੈਂ ਭਿਉਣੀ ਹੈਗੀ ਰੇਤੀ, ਕੱਖ ਨੂੰ ਰੇਤੀ ਵੀ ਨਹੀਂ ਭਿੱਜਦੀ। ਮੈਂ ਗੱਲ ਕਰਦੀ ਸੀਗੀ ਵੀ ਵੀਡੀਓ ਬਣਾਉਣ ਵਾਸਤੇ ਬਹੁਤ ਚੱਕਰਾਂ 'ਚ ਪੈਣਾ ਪੈਂਦਾ, ਫਿਰ ਮੈਂ ਚੁੱਪ ਕਰ ਗਈ। ਉੱਧਰ ਨਾ ਪੱਖੇ ਦਾ ਖੜਕਾ ਹੁੰਦਾ ਸੀਗਾ ਉਹਦਾ, ਮੱਝਾਂ ਵਾਲੇ ਦਾ, ਵੀ ਨਹੀਂ ਆਵਾਜ਼ ਆਉਣੀ ਮੇਰੀ। ਤੇ ਵੀ ਪਲੀਜ਼ ਰਿਕੁਐਸਟ ਹੈਗੀ ਵੀ ਆਪਣੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਵੀ ਜਿਹੜਾ ਆਪਣਾ ਚੈਨਲ ਅੱਗੇ ਗਰੋ ਕਰ ਸਕੇ, ਆਪਣੇ ਸਬਸਕ੍ਰਾਈਬ ਵੱਧ ਜਾਣ। ਅਤੇ ਵੀ ਵੀਡੀਓ ਬਣਾਉਣ ਵਾਸਤੇ ਹੈ ਨਾ ਕੰਮ ਛੱਡਣਾ ਪੈਂਦਾ ਇੱਕ, ਦੂਸਰਾ ਕਰਨਾ ਪੈਂਦਾ। ਜਿਵੇਂ ਕੋਈ ਪੰਜ ਮਿੰਟਾਂ ਦਾ ਕੰਮ ਆ, ਉਹ ਵੀ ਦਸ ਮਿੰਟਾਂ ਦਾ ਬਣ ਕੇ ਖੜ੍ਹ ਜਾਂਦਾ ਹੈਗਾ। ਕਿਉਂ? ਜਦੋਂ ਆਪਾਂ ਹੌਲੀ ਹੌਲੀ ਕਰਦੇ ਆਂਗੇ, ਪਹਿਲਾਂ ਕੈਮਰਾ ਲਾਉਣਾ, ਵਿੱਚ ਦੀ ਬੰਦ ਕਰਨਾ, ਬਹੁਤ ਕੁਛ ਕਰਨਾ ਪੈਂਦਾ ਹੈਗਾ। ਟੂਟੀ ਥੱਲੇ ਭਿਉਣੀ, ਢੋਲ 'ਚ ਪਾਣੀ ਪਾਉਣਾ ਔਖਾ ਇੱਕ ਹੱਥ ਨਾਲ। ਅੱਜ ਜੋਤ ਘਰੇ ਸੀਗਾ, ਬੋਤਲਾਂ ਬੋਤਲਾਂ ਨਾਲ ਬਹੁਤ ਖੇਡਾਂ ਕਰੀਆਂ ਉਹਨੇ। ਮੱਝਾਂ ਵਾਲੇ ਦਵਾਈ ਵਾਲਾ ਪੰਪ ਪਾ ਕੇ ਨਾ ਬੋਤਲ 'ਚ ਪਾਣੀ ਸੋਚਦਾ ਫਿਰਦਾ ਸੀਗਾ। ਉਸੇ ਨੇ ਅਸਲ ਮੈਨੂੰ ਅੱਜ ਦਿਨੇ ਪੈਣ ਦਿੱਤਾ। ਮੈਂ ਪੈ ਗਈ, ਉੱਤੇ ਜਾ ਕੇ ਮੇਰੇ ਪੰਪ ਦਾ ਪ੍ਰੈਸ਼ਰ ਮਾਰਿਆ ਉਹਦਾ। ਮੈਂ ਕਿਹਾ ਵੀ ਇਹ ਮੱਝਾਂ ਹੀ ਦਵਾਈ ਵਾਲਾ ਹੈਗਾ, ਮੇਰੇ ਉੱਤੇ ਮਾਰੀ ਜਾਂਦਾ ਤੂੰ। ਕਹਿੰਦਾ ਧੋਤਾ ਹੋਇਆ। ਮਾੜੀ ਜਿਹੀ ਅੱਖ ਲੱਗੀ ਬਸ ਉਹਦੀ ਖਿਲਾ ਤੀ। ਫਿਰ ਨਾ ਜਦੋਂ ਕੋਈ ਐਂ ਅੱਖ ਲੱਗੀ ਜੀ ਖਿਲਾ ਦੇ, ਮੈਂ ਕਹਿ ਕੇ ਪੈਂਦੀ ਹੁੰਦੀ ਹਾਂ ਵੀ ਮੈਨੂੰ ਪਾਉ ਅੱਧਾ ਘੰਟਾ, ਅੱਖ ਨਾ ਖਲਾਇਓ ਮੇਰੀ, ਫਿਰ ਸਿਰ ਜਿਹਾ ਦੁਖਣ ਲੱਗ ਜਾਂਦਾ ਗਾ। ਪੈ ਭਾਵੇਂ ਆਪਾਂ ਦਸ ਮਿੰਟ ਜਾਈਏ, ਪਰ ਧਮਕਾ ਜਿਹਾ ਵਧੀਆ ਲੱਗ ਜੂ ਘੰਟਾ। ਬੱਠਲ ਮੈਂ ਢੱਕ ਦਿੰਦੀ। ਲੇਟੀ ਅਸੀਂ ਇਸੇ ਵੇਲੇ ਭਿਉਂਦੇ ਹੁੰਦੇ ਤਿੰਨ ਵਜੇ। ਜੇ ਹੁਣ ਸਵੇਰੇ ਭਿਉਂਦੀ ਹੈ ਨਾ, ਫਿਰ ਗਰਮੈਸ਼ ਨਾਲ ਬਾਹਲੀ ਉੱਫਣ ਜੇ ਜਾਂਦੀ ਹੈਗੀ। ਦੋ ਘੰਟਿਆਂ 'ਚ ਲੇਟੀ ਵਧੀਆ ਭਿੱਜ ਜਾਂਦੀ ਹੈਗੀ। ਢਾਈ 'ਚ ਪੰਜ ਵਜੇ, ਸਾਢੇ ਪੰਜ ਵਜੇ ਧਾਰ ਚੋਣੇ ਹੁੰਦੇ, ਉਦੋਂ ਪਾ ਕੇ ਲੇਟੀ ਫਿਰ ਧਾਰ 'ਚ ਕੱਢਦੀ ਹੁੰਦੀ ਹਾਂ। ਜਦੋਂ ਬੈਠੇ ਹੁੰਦੇ ਆਪਾਂ ਇਹੋ ਜਿਹੇ ਮੌਸਮ 'ਚ, ਤਾਂ ਲੱਗਦਾ ਵੀ ਮੌਸਮ ਸੋਹਣਾ ਗਾ, ਠੰਡਾ ਗਾ। ਜਦੋਂ ਕੋਈ ਕੰਮ ਕਰਨ ਲੱਗ ਜਾਂਦੇ, ਫਿਰ ਗਰਮੀ ਆਉਣ ਲੱਗ ਜਾਂਦੀ ਹੈ, ਉਦੋਂ ਪਤਾ ਲੱਗਦਾ ਵੀ ਗਰਮੀ ਹੈਗੀ ਆ। ਹੁਣ ਮਾਰਦੀ ਹਾਂ ਮੈਂ ਕੱਪੜਿਆਂ ਦੀਆਂ ਤਹਾਂ। ਲਓ ਜੀ, ਟਾਈਮ ਹੋ ਗਿਆ ਸਵਾ ਪੰਜ ਦਾ। ਆਪਾਂ ਬਣਾਉਂਦੇ ਅੱਜ ਛੋਲਿਆਂ ਦੀ ਸਬਜ਼ੀ ਚੁੱਲ੍ਹੇ 'ਤੇ। ਧੁੱਪ ਹੈ ਇੱਥੇ ਥੋੜ੍ਹੀ ਜਿਹੀ, ਬਾਹਲੀ ਤਾਂ ਹੈ ਨਹੀਂ ਗੀ। ਕੈਮਰੇ 'ਚ ਤਾਂ ਐਂ ਲੱਗਦਾ ਗਾ ਵੀ ਬਾਹਲੀ ਧੁੱਪ ਹੈਗੀ, ਥੋੜ੍ਹੀ ਹੈਗੀ ਧੁੱਪ ਤਾਂ। ਫਿਰ ਮੈਨੂੰ ਲੇਟ ਹੋ ਜਾਂਦੀ ਹੈ ਬਾਹਲੀ ਮੈਂ। ਲਓ ਜੀ, ਇਹ ਪਾਤਾ ਮੈਂ ਮਸਾਲਾ, ਤੜਕਾ ਮੇਰਾ ਜ਼ਿਆਦਾ ਚੜ੍ਹ ਗਿਆ ਸੀਗਾ ਤੇਲ। ਅੱਜ ਮੈਂ ਚੁੱਲ੍ਹੇ 'ਤੇ ਸਬਜ਼ੀ ਬਣਾਉਣੀ ਹੈਗੀ, ਬਸ ਐਂ ਜੀ ਲੱਗਿਆ ਵੀ ਅੱਜ ਚੁੱਲ੍ਹੇ 'ਤੇ ਬਣਾ ਲਈਏ। ਚੱਲ ਛੋਲੇ ਹੀ ਪਹਿਲਾਂ ਮੈਂ ਰਿੱਝਣੇ ਚੁੱਲ੍ਹੇ 'ਤੇ ਹੀ ਰੱਖਦੇ ਸੀ, ਫਿਰ ਅੱਗ ਮੱਚ ਮੱਚਦੀ ਸੀਗੀ। ਮੈਂ ਕਿਹਾ ਚੱਲ ਤੜਕਾ ਵੀ ਲਾ ਦਿੰਦੀ ਹਾਂ। ਲੱਕੜ ਜਿਹੀ ਲੱਗੀ ਹੋਈ ਸੀਗੀ ਪਤਲੀ ਜਿਹੀ, ਵੀ ਚੱਲ ਅੱਗ ਐਵੇਂ ਜਾਊਗੀ, ਮਸਾਲਾ ਭੁੱਜ ਜੇ। ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨਣਾ ਪਊਗਾ ਇਹ ਤਾਂ, ਫਿਰ ਨਹੀਂ ਥੱਲੇ ਲੱਗੂਗਾ। ਲਓ ਜੀ, ਹੁਣ ਪਾ ਦਿੰਦੇ ਆਪਾਂ ਲੂਣ ਮਿਰਚ। ਮਿਰਚ ਥੋੜ੍ਹੀ ਜਿਹੀ ਘੱਟ ਪਾਈਏ, ਤਿੰਨ ਚਾਰ ਮਿਰਚਾਂ ਮੈਂ ਵਿੱਚ ਗ੍ਰਾਈਂਡ ਕਰ ਲਈਆਂ ਸੀਗੀਆਂ ਗੰਢਿਆਂ ਦੇ ਨਾਲ ਹੀ। ਲੂਣ ਵੀ ਘੱਟ ਪਾਇਆ ਆਪਾਂ, ਛੋਲੇ ਉਬਾਲੇ ਹੋਏ ਨੇ ਲੂਣ ਪਾ ਕੇ ਨਾਲ ਹੀ ਇਹਦੇ ਆਪਣਾ ਲੂਣ ਮਿਰਚ ਪੱਕ ਜੂਗਾ।
ਲਓ ਜੀ, ਮਸਾਲਾ ਆਪਣਾ ਬਿਲਕੁਲ ਪੱਕ ਗਿਆ। ਇਹ ਤੋਂ ਬਾਅਦ ਤਾਂ ਫਿਰ ਥੱਲੇ ਜੇ ਲੱਗਣ ਲੱਗ ਜੂਗਾ। ਇਹ ਪਾ ਦਾਂਗੇ ਆਪਾਂ ਥੋੜ੍ਹੇ ਜਿਹੇ ਛੋਲੇ ਵਿੱਚ ਹੀ ਪਾਣੀ ਪਾ ਕੇ ਨਾ ਮੈਂ ਗ੍ਰਾਈਂਡ ਕਰ ਲਏ ਸੀਗੇ, ਵੀ ਸੰਘਣੀ ਜਿਹੀ ਤਰੀ ਹੋ ਜੇ। ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ। ਕੁਛ ਆਪਣੇ ਜਿਹੜੇ ਛੋਲੇ ਉਬਾਲੇ ਹੋਏ ਨੇਗੇ, ਇਹਨਾਂ ਦੇ ਵਿੱਚ ਪਿਆ ਪਾਣੀ। ਇਸ ਤੋਂ ਬਾਅਦ ਛੋਲੇ ਉਬਾਲੇ ਪਏ ਆ, ਇਹ ਪਾਉਂਗੀ। ਇਹ ਮੈਂ ਥੋੜ੍ਹਾ ਜਿਹਾ ਠਹਿਰ ਕੇ ਪਾਉਂਗੀ। ਪਹਿਲਾਂ ਨਾ ਮੈਂ ਇੱਕ ਉਬਾਲੀ ਇਕੱਲੇ ਆਲੂ ਪਾ ਕੇ ਦੇਊਂਗੀ। ਥੋੜ੍ਹੇ ਛੋਲੇ 'ਚ ਮੈਂ ਅੱਜ ਤਾਂ ਕਵੇਲੇ ਕਵੇਲਾ ਹੋ ਗਿਆ ਸੀਗਾ ਭਿਉਣ ਨੂੰ, ਮੈਂ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਤਾ ਵਿੱਚ, ਉਹਦੇ ਕਰਕੇ ਛੋਲੇ ਆਪਣੇ ਛੇਤੀ ਜ਼ਿਆਦਾ ਗਲ ਗਏ। ਤੇ ਮੈਂ ਪਹਿਲਾਂ ਆਲੂ ਪਾਉਂਗੀ। ਅੱਗ ਬਹੁਤ ਹੋ ਗਈ, ਲੱਕੜ ਲੱਗੀ ਹੋਈ ਹੈਗੀ, ਪਿੱਛੇ ਹਟਾਉਣੀ ਪਊਗੀ ਥੋੜ੍ਹੀ ਥੋੜ੍ਹੀ ਅੱਗ ਤੇ ਵਧੀਆ ਸਬਜ਼ੀ ਬਣੂ। ਮਸਾਲਾ ਤਾਂ ਸੰਘਣਾ ਹੋ ਗਿਆ। ਇਹ ਨਾ ਮੈਂ ਛੋਲੇ ਵੀ, ਇਹ ਸਬਜ਼ੀ ਤਾਂ ਮੈਂ ਬਣਾਉਣ ਦੀ ਮੇਰੀ ਵੀ ਵੀਡੀਓ ਸਲਾਹ ਨਹੀਂ ਸੀਗੀ, ਆਪਣੀ ਵੀਡੀਓ ਜ਼ਿਆਦਾ ਛੋਟੀ ਰਹਿੰਦੀ ਸੀ, ਫਿਰ ਮੈਂ ਤਾਂ ਕਰਕੇ ਬਣਾ ਲਈ ਵੀ ਇਹ ਤਾਂ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਹੈ ਨਾ ਵੀ ਐ ਬਣਾਉਂਦੇ ਆਪਾਂ ਸੰਘਣੀ ਤਰੀ ਵਾਲੀ ਛੋਲੇ ਦੀ ਸਬਜ਼ੀ। ਜੋਤ ਦੇ ਕਹਿਣ ਨੂੰ ਉਹ ਕਹਿੰਦਾ ਹੁੰਦਾ, ਮੰਮੀ ਦੁੱਧ ਵਾਲੇ ਛੋਲਿਆਂ ਦੀ ਦਾਲ ਬਣਾਏਗੀ ਕਿ ਸੰਘਣੀ ਤਰੀ ਵਾਲੀ? ਜਿੱਦੇ ਤਾਂ ਉਹਦਾ ਜੀ ਕਰੇ ਸੰਘਣੀ ਤਰੀ ਵਾਲੀ ਤਾਂ ਕਹਿੰਦਾ ਸੰਘਣੀ ਬਣਾ, ਜਿੱਦੇ ਕਹਦੇ ਦੁੱਧ ਵਾਲੀ। ਅੱਜ ਉਹ ਮੰਗਦਾ ਸੀਗਾ ਦੁੱਧ ਵਾਲੀ, ਕਹਿੰਦਾ ਕਿਹੜੀ ਬਣਾਏਗੀ? ਮੈਂ ਆਖਿਆ ਮੈਨੂੰ ਉਹ ਮੈਂ ਤਾਂ ਨਹੀਂ ਬਣਾ ਸਕੀ ਹੈਗੀ। ਦੁੱਧ ਵਾਲੀ ਸਬਜ਼ੀ ਛੋਲਿਆਂ ਦੀ ਬਹੁਤ ਘੱਟ ਭੈਣਾਂ ਬਣਾਉਂਦੀਆਂ ਹੋਣਗੀਆਂ, ਅਸੀਂ ਬਹੁਤ ਬਣਾਉਂਦੇ ਹਾਂ, ਉਹ ਬੱਚੇ ਖੁਸ਼ ਹੋ ਕੇ ਖਾਂਦੇ ਆ ਵਧੀਆ, ਗੰਢੇ ਪਾ ਕੇ ਇਕੱਲੇ। ਅਤੇ ਬਸ ਇੱਦਾਂ ਹੀ ਵੀ ਬਿਨਾਂ ਮਸਾਲਾ ਰਗੜੇ ਤੋਂ ਛੋਲਿਆਂ ਨੂੰ ਉਬਾਲੀ ਨਹੀਂ ਦਿੰਦੇ ਹੁੰਦੇ, ਰਿੰਨ੍ਹਦੇ ਨਹੀਂ ਹੁੰਦੇ ਅਸੀਂ, ਅਤੇ ਕੱਚੇ ਛੋਲੇ ਐਂ ਭਿਉਂ ਕੇ ਬਸ ਥੋੜ੍ਹੇ ਸੁਨੇਹਾ ਭਿਉਣੇ ਪੈਂਦੇ ਨੇ ਲੂਣ ਪਾ ਕੇ। ਤਾਂ ਕਰਕੇ ਮੈਂ ਮਿੱਠਾ ਸੋਡਾ ਪਾਇਆ ਸੀ। ਉਹ ਫਿਰ ਵੀ ਥੋੜ੍ਹਾ ਜਿਹਾ ਲੇਟ, ਮੈਂ ਇੱਕ ਵਜੇ ਛੋਲੇ ਭਿਉਂਤੇ, ਲੇਟ ਹੋ ਗਈ। ਹੁਣ ਆਪਾਂ ਢੱਕ ਦਿੰਦੇ ਹਾਂ। ਅਤੇ ਇੱਕ ਵੱਜ ਗਿਆ, ਮੈਨੂੰ ਪਹਿਲਾਂ ਭੁੱਲ ਗਈ ਸੀਗੀ ਮੈਂ ਛੋਲੇ ਭਿਉਣੇ। ਉਸ ਤੋਂ ਬਾਅਦ ਨਾ ਮੈਂ ਜਦੋਂ ਵੀਡੀਓ ਬਣਦੀ ਬਣਦੀ ਪਤਾ ਨਹੀਂ ਕੀ ਹੋ ਗਿਆ, ਫੋਨ ਗਰਮ ਹੋ ਗਿਆ। ਮੈਂ ਹਰਮਨ ਕੋਲ ਲੈ ਗਈ, ਮੈਂ ਕਿਹਾ ਹਰਮਨ ਕੀ ਹੋ ਗਿਆ, ਵੀਡੀਓ ਬਣਦੀ ਬਣਦੀ ਬੰਦ ਕਿਉਂ ਹੋ ਗਈ? ਕਹਿੰਦੀ ਫੋਨ ਤਾਂ ਅੱਗ ਵਰਗਾ ਹੋਇਆ ਪਿਆ, ਉਹ ਸੇਕ ਸੀਗਾ ਨਾ ਚੁੱਲ੍ਹੇ ਕੋਲ ਮੈਂ ਲਾਈ ਰੱਖਿਆ, ਜੇ ਤਾਂ ਹੁਣ ਦੂਸਰਾ ਕੋਈ ਹੋਰ ਵੀਡੀਓ ਬਣਾਵੇ ਤਾਂ ਦੂਰ ਰੱਖਦਾ ਗਾ। ਫੋਨ ਗਰਮ ਹੋ ਗਿਆ ਤਾਂ ਕਰਕੇ ਫਿਰ ਮੈਂ ਬੰਦ ਕਰ ਲਿਆ। ਸਬਜ਼ੀ ਆਪਣੀ ਬਣੀ ਜਾਂਦੀ ਹੈਗੀ। ਛੋਲੇ ਮੈਂ ਉਸ ਤੋਂ ਬਾਅਦ ਉਹਦੇ ਵਿੱਚ ਪਾ ਤੇ, ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ 'ਤੇ ਰਿੱਝੀ ਜਾਂਦੀ ਹੈਗੀ। ਹਜੇ ਪਤੀਲੀ ਵੀ ਨਹੀਂ ਚੱਕੀ ਚੁੱਲ੍ਹੇ ਕੋਲੋਂ, ਗਰਮੀ ਆ ਗਈ, ਪੱਖੇ ਹੇਠਾਂ ਆ ਕੇ ਬੈਠ ਗਈ ਮੈਂ।
ਤੇ ਉਹ ਨਾ ਛੋਲੇ ਬਸ ਕੱਚੇ ਭਿਉਂ ਕੇ ਸਵੇਰੇ ਸੁਨੇਹਾ ਭਿੱਜ ਜਾਂਦੇ, ਪੂਰੇ ਵਧੀਆ ਭਿੱਜ ਜਾਂਦੇ ਨੇ ਉਹ, ਤਾਂ ਕਰਕੇ ਮੈਂ ਮਿੱਠਾ ਸੋਡਾ ਪਾਤਾ ਸੀਗਾ। ਉਹ ਫੇਰ ਵੀ ਭਿੱਜੇ ਹੈ ਨਹੀਂ, ਜਦੋਂ ਅੱਗ 'ਤੇ ਧਰਤੇ ਫਿਰ ਛੇਤੀ ਗਲ ਗਏ। ਪਤਾ ਨਹੀਂ ਕੀ ਕਰਤਾ ਮਿੱਠੇ ਸੋਡੇ ਨੇ। ਬਸ ਅੱਜ ਹੀ ਪਾਇਆ ਸੀ ਮੈਂ, ਕਦੇ ਵੀ ਨਹੀਂ ਸੀ ਪਾਇਆ। ਤੇ ਉਹ ਬਸ ਐਂ ਕੱਚੇ ਆਪਾਂ ਤੇਲ 'ਚ ਤਲ ਕੇ ਬਣਾ ਸਕਦੇ ਹਾਂਗੇ, ਤੇਲ 'ਚ ਤਲ ਕੇ ਵਾਹਵਾ ਸਾਰੇ ਗੰਢੇ ਪਾ ਕੇ, ਬਾਅਦ 'ਚ ਦੁੱਧ ਪਾ ਕੇ ਬਹੁਤ ਸਬ ਸਵਾਦ ਸਬਜ਼ੀ ਬਣਦੀ ਆ ਉਹ ਵੀ। ਨਾਲੇ ਜਿਹੜੇ ਆਪਾਂ ਛੋਲਿਆਂ ਦੀ ਬਸ ਆਪਾਂ ਕਹਿੰਦੇ ਵੀ ਪਾਣੀ ਵਿੱਚ ਹੀ ਪਾ ਲਓ ਹੈ ਨਾ ਉਬਾਲਿਆ ਹੋਇਆ, ਉਹ 'ਚੋਂ ਕਿਹੜਾ ਆਪਾਂ ਕੁਛ ਉਬਾਲਿਆ ਹੁੰਦਾ ਗਾ, ਵਿੱਚ ਹੀ ਤਾਕਤ ਸਾਰੀ ਵਿੱਚ ਹੀ ਹੁੰਦੀ ਹੈ ਉਹਨਾਂ ਦੀ। ਉਹ ਵੀ ਕਦੇ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ। ਵੀਡੀਓ ਦਾ ਕਰਦੇ ਆਪਾਂ ਇੱਥੇ ਹੀ ਐਂਡ। ਜੇ ਮੇਰੀ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।